ਸੱਚ ਹੀ ਕਹਿੰਦੇ ਆ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਇਹੋ ਜਿਹੇ ਸ਼ੌਂਕ ਦੇ ਨਾਲ ਹੀ ਬਣਿਆ ਹੋਇਆ ਤੁਹਾਨੂੰ ਅੱਜ ਇੱਕ ਕੋਰੀਅਨ ਸਟਾਈਲ ਦਾ ਫਾਰਮ ਹਾਊਸ ਦਿਖਾ ਰਿਹਾ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ DEEP MALLUMAJRA ਸਵਾਗਤ ਕਰਦਾ ਜੀ ਤੁਹਾਡੇ ਸਾਰਿਆਂ ਦਾ ਆਪਣੇ YouTube channel ਦੇ ਉੱਤੇ। ਦੋਸਤੋ, ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਸਮੇਂ-ਸਮੇਂ ਦੇ ਉੱਤੇ ਤੁਹਾਡੇ ਤੱਕ ਕੋਠੀਆਂ ਦੀਆਂ ਸਹੀ ਜਾਣਕਾਰੀਆਂ ਪਹੁੰਚਦੀਆਂ ਰਹਿਣ। ਤੇ YouTube channel ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਨ ਦਾ ਕੋਈ ਵੀ ਪੈਸਾ ਨਹੀਂ ਪੈਂਦਾ, ਇਹ ਸੇਵਾ ਬਿਲਕੁਲ ਫ੍ਰੀ ਆ ਗਈ। ਤੇ ਦੋਸਤੋ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਆਓ ਜੀ, ਆਪਾਂ ਸਟਾਰਟ ਕਰਦੇ ਹਾਂ ਅੱਜ ਦੀ ਇਹ ਵੀਡੀਓ। ਦੋਸਤੋ, ਇਹ ਪੰਜਾਬ ਦਾ ਪਹਿਲਾ ਫਾਰਮ ਹਾਊਸ ਹੈ ਜੋ ਕਿ ਕੋਰੀਅਨ ਸਟਾਈਲ ਦੇ ਵਿੱਚ ਬਣਿਆ ਹੋਇਆ ਹੈ। ਦੋਸਤੋ, ਇਹ ਫਾਰਮ ਹਾਊਸ ਨਜ਼ਦੀਕ ਤਪਾ ਪਿੰਡ ਪੱਖੋਂ ਕਲਾਂ ਦੇ ਵਿੱਚ ਬਣਿਆ ਹੋਇਆ ਹੈ। ਪਿੰਡ ਪੱਖੋਂ ਕਲਾਂ ਦੇ ਰਹਿਣ ਵਾਲੇ ਹਰਵਿੰਦਰ ਸਿੰਘ ਜੀਆਂ ਨੇ ਇਹ ਆਪਣੇ ਸ਼ੌਂਕ ਦੇ ਨਾਲ ਫਾਰਮ ਹਾਊਸ ਨੂੰ ਆਪਣੇ ਖੇਤਾਂ ਦੇ ਵਿੱਚ ਬਣਾਇਆ ਹੈ ਤੇ ਇਸ ਦਾ ਨਜ਼ਾਰਾ ਬਹੁਤ ਖੂਬਸੂਰਤ ਹੈ। ਬਹੁਤ ਖੂਬਸੂਰਤ ਵਿਊ ਆਉਂਦਾ ਦੂਰ ਤੋਂ ਸੜਕ ਤੋਂ ਲੰਘਦੇ ਹਾਂ। ਤੇ ਦੋਸਤੋ, ਰਾਤ ਨੂੰ ਇਸ ਦਾ ਨਜ਼ਾਰਾ ਕਿਸੇ ਮਹਿਲ ਨਾਲੋਂ ਘੱਟ ਨਹੀਂ ਹੈਗਾ। ਹਰਵਿੰਦਰ ਸਿੰਘ ਜੀਆਂ ਨੇ ਸਾਨੂੰ ਦੱਸਿਆ ਕਿ ਇਸ ਫਾਰਮ ਹਾਊਸ ਦਾ ਡਿਜ਼ਾਈਨ ਇੱਕ ਕੋਰੀਅਨ ਵੈਬ ਸੀਰੀਜ਼ ਤੋਂ ਪ੍ਰਭਾਵਿਤ ਹੈ। ਵੀਰ ਜੀਆਂ ਨੇ ਇਹਦੇ ਨਾਲ ਦੀ ਮਿਲਦੀ ਜੁਲਦੀ ਕੋਠੀ ਫਾਰਮ ਹਾਊਸ ਕਿਸੇ ਵੈਬ ਸੀਰੀਜ਼ ਦੇ ਵਿੱਚ ਦੇਖੀ ਸੀਗੀ ਤੇ ਉੱਥੋਂ ਆਈਡੀਆ ਲੈ ਕੇ ਉਹਨਾਂ ਨੇ ਇਹ ਡਿਜ਼ਾਈਨ ਤਿਆਰ ਕਰਵਾਇਆ ਜੀ। ਦੋਸਤੋ, ਇਹ ਫਿਲਹਾਲ ਇਸ ਕੋਰੀਅਨ ਫਾਰਮ ਹਾਊਸ ਦਾ ਟ੍ਰੇਲਰ ਆ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਫਾਰਮ ਹਾਊਸ ਨੂੰ ਬਣਾਉਣ ਦੇ ਉੱਤੇ ਕਿੰਨਾ ਮਟੀਰੀਅਲ, ਕਿੰਨਾ ਸਮਾਂ ਤੇ ਕਿੰਨੇ ਰੁਪਈਆਂ ਦੀ ਲਾਗਤ ਲੱਗੀ ਆ, ਉਹ ਅਸੀਂ ਪੂਰੀ ਡਿਟੇਲ ਦੇ ਵਿੱਚ ਇੱਕ ਇੱਕ ਖਰਚੇ ਦਾ ਹਿਸਾਬ ਤੁਹਾਡੇ ਸਾਰਿਆਂ ਦੇ ਨਾਲ ਸਾਂਝਾ ਕਰਾਂਗੇ। ਤੇ ਉਦੋਂ ਤੱਕ ਮੇਰਾ ਭਰਾ ਪਿਆਰ ਬਣਾਈ ਰੱਖਿਓ। ਤੇ ਜੇਕਰ ਤੁਸੀਂ ਚਾਹੁੰਦੇ ਹੋ ਇਸ ਫਾਰਮ ਹਾਊਸ ਦੀ ਪੂਰੀ ਵੀਡੀਓ ਦੇਖਣੀ ਤਾਂ ਕਮੈਂਟ ਬਾਕਸ ਦੇ ਵਿੱਚ ਫੁੱਲ ਵੀਡੀਓ ਜ਼ਰੂਰ ਲਿਖ ਦਿਓ। ਤੁਹਾਡਾ ਜਿਵੇਂ ਦਾ ਵੀ ਰਿਸਪੌਂਸ ਹੋਊਗਾ, ਆਪਾਂ ਉਸ ਦੀ ਡਿਮਾਂਡ ਦੇ ਉੱਤੇ ਇਹਦੀ ਜਲਦੀ ਹੀ ਫੁੱਲ ਵੀਡੀਓ ਲੈ ਕੇ ਆਵਾਂਗੇ। ਤੇ ਕਮੈਂਟ ਕਰਕੇ ਦੋਸਤੋ ਦੱਸਿਓ ਵੀ ਤੁਹਾਨੂੰ ਇਹ ਕੋਰੀਅਨ ਸਟਾਈਲ ਦਾ ਫਾਰਮ ਹਾਊਸ ਕਿੱਦਾਂ ਦਾ ਲੱਗਿਆ। ਧੰਨਵਾਦ ਜੀ, ਜੁੜੇ ਰਹੋ ਉਦੋਂ ਤੱਕ DEEP MALLUMAJRA YouTube channel ਦੇ ਨਾਲ। Thank you ਜੀ।